ਲਓ ਵੀ ਦੋਸਤੋ, ਅੱਜ ਅਸੀਂ ਆਏ ਹਾਂ ਘੱਗਰ ਦਰਿਆ ਦੇ ਉੱਤੇ। ਵੈਸੇ ਇਹਨੂੰ ਘੱਗਰ ਨੂੰ ਨਦੀ ਵੀ ਕਹਿ ਦਿੰਦੇ ਨੇ, ਨਾਲੀ ਵੀ ਕਹਿ ਦਿੰਦੇ ਨੇ, ਕਈ ਨਾਮ ਨੇ ਇਹਦੇ। ਤੇ ਘੱਗਰ ਦਰਿਆ ਜਿਹੜਾ ਹੈਗਾ ਇਹ ਹਰਿਆਣੇ ਵਿੱਚ ਦੀ ਪੈਂਦਾ ਹੈ, ਬੱਬਨਪੁਰ ਢਾਣੀ ਦੇ ਕੋਲ ਦੀ। ਇਹਦੇ ਉੱਤੇ ਇੱਕ ਆਹ ਬਹੁਤ ਆਹ ਨਵਾਂ ਹੀ ਪੁਲ ਬਣਿਆ ਹੋਇਆ, ਕਾਫੀ ਲੰਬਾ ਚੌੜਾ। ਤਾਂ ਮੇਰੇ ਨਾਲ ਨੇ ਮੇਰੇ ਮਿੱਤਰ ਦਰਸ਼ਨ ਆਜ਼ਾਦ, ਜੋ ਕਿ ਘੱਗਰ ਦਰਿਆ ਦੇ ਉੱਤੇ ਵਿਖਾਉਣ ਵਾਸਤੇ ਲਿਆਏ ਨੇ। ਆਓ ਦੋਸਤੋ, ਦੇਖਦੇ ਹਾਂ ਘੱਗਰ ਦਰਿਆ ਦਰਿਆ ਦਾ ਖੂਬਸੂਰਤ ਨਜ਼ਾਰਾ।
ਸਰਕਾਰ ਕਿੱਥੇ ਹੱਥ ਪਾਉਂਦੀ ਹੈ ਇਹੋ ਜਿਹੇ ਕੰਮਾਂ ਨੂੰ।
ਸਰਕਾਰ ਦਾ ਠੀਕ ਹੈ, ਉੱਥੇ ਪੁਲ ਬਣਾਇਆ ਇਹ।
ਪਾਣੀ ਚੜ ਗਿਆ ਵਾਹਵਾ ਨਲੀ 'ਚ ਨਾ।
ਤਾਂ ਦੋਸਤੋ, ਆਹ ਜਿਹੜਾ ਹੈਗਾ ਘੱਗਰ ਦੇ ਉੱਤੇ ਜਿਹੜਾ ਪੁਲ ਬਣਿਆ ਹੋਇਆ, ਨਵਾਂ ਪੁਲ ਬਣਿਆ ਹੋਇਆ, ਤੇ ਬਾਈ ਜੀ ਆਪਣੇ ਨਾਲ ਨੇ, ਆਪਾਂ ਇਹਨਾਂ ਨੂੰ ਦੇ ਨਾਲ ਗੱਲਬਾਤ ਕਰਦੇ ਹਾਂ। ਇਹ ਬਾਈ ਜੀ, ਜਿਸ ਤਰ੍ਹਾਂ ਇਹ ਲੱਗ ਰਿਹਾ ਵੀ ਪੁਲ ਨਵਾਂ ਹੀ ਬਣਿਆ ਹੋਇਆ, ਇਹ ਇਹ ਕਦੋਂ ਕੁ ਦਾ ਬਣਿਆ ਹੋਇਆ ਪੁਲ? ਇਹ
ਇਹ ਦਸ ਬਾਰਾਂ ਸਾਲ ਹੋ ਗਏ ਜੀ।
ਦਸ ਬਾਰਾਂ ਸਾਲ ਹੋ ਗਏ। ਇਹ ਪੁਲ ਬਣਾਇਆ ਕਿਸੇ ਜਿਵੇਂ ਆਹ ਮਤਲਬ ਇਹਨਾਂ ਤੇ ਲਾਏ ਹੋਏ ਨੇ, ਜਿਸ ਤਰ੍ਹਾਂ ਇਹ ਲੱਗੇ ਹੋਏ ਨੇ।
ਅਨੰਦਪੁਰ ਸਾਹਿਬ ਵਾਲੇ ਬਾਬੇ ਨੇ ਬਣਾਇਆ ਜੀ,
ਅੱਛਾ ਜੀ,
ਅਨੰਦਪੁਰ ਸਾਹਿਬ ਵਾਲੇ ਬਾਬਿਆਂ ਨੇ, ਲਾਭ ਸਿੰਘ ਨੇ।
ਲਾਭ ਸਿੰਘ ਬਾਬੇ ਨੇ।
ਕਾਰ ਸੇਵਾ।
ਹਾਂਜੀ
ਤੇ ਇਹ ਬਾਈ ਜਿਸ ਤਰ੍ਹਾਂ ਮਤਲਬ ਆਪਾਂ ਨੂੰ ਪਤਾ ਹੀ ਹੈ ਵੀ ਘੱਗਰ ਦਰਿਆ ਬਹੁਤ ਕਾਫੀ ਡੂੰਘੀ ਹੈਗੀ ਨਾਲੀ ਇਹ,
ਹੂੰ
ਹਾਂਜੀ ਹਾਂਜੀ।
ਤੇ ਜਿਵੇਂ ਇਹ ਆ ਬੁਰਜ ਵਗੈਰਾ ਜਿਹੜੇ ਕੱਢੇ ਹੋਏ ਨੇ, ਇਹ ਫਿਰ ਕਿਸ ਤਰ੍ਹਾਂ ਇਹਨੂੰ ਬਣਾਏ ਗਏ?
ਇਹਦਾ ਪੂਰੋਂ ਝਾਮਾਂ ਸੀਗੀਆਂ ਬਹੁਤ ਵੱਡੀਆਂ, ਉਹ ਝੋਰਾਂ ਦੇ ਮੁੰਡੇ ਸੀਗੇ ਉੱਥੇ ਅਨੰਦਪੁਰ ਸਾਹਿਬ ਬਾਬਿਆਂ ਦੇ ਆਏ ਹੋਏ, ਉਹ ਉਹ ਤੋਂ ਲਿਆਏ ਨੇ, ਪਾਂਡੂ ਤੋਂ ਲਿਆਏ ਨੇ।
ਅੱਛਾ ਅੱਛਾ
ਬਹੁਤ ਬਾਈ ਸੀਮਿੰਟ ਡਿੱਗਿਆ ਜੀ ਇਹਦਾ।
ਅੱਛਾ। ਨਹੀਂ, ਉਹ ਫਿਰ ਤਕਨੀਕ ਇਹਨਾਂ ਨੇ ਕਿਹੜੀ ਵਰਤੀ ਇਹਦੇ ਪਾਣੀ ਦੇ ਵਿੱਚ? ਮਤਲਬ ਚਲਦੇ ਪਾਣੀ 'ਚ ਹੀ ਬਣਾਇਆ ਹੋਇਆ ਪੁਲ ਤਾਂ ਇਹ?
ਮਤਲਬ ਹਟਾ ਤਾਂ ਹੈਗਾ ਦੇਸੀ ਜੀ, ਜਦੋਂ
ਨਹੀਂ ਨਹੀਂ,
ਅੱਛਾ
ਪਾਣੀ ਘੱਟ ਸੀ ਨਾ,
ਸਾਈਡ ਲਾ ਲੈਂਦੇ ਸੀ, ਪਾਣੀ ਘੱਟ ਸੀ ਉਦੋਂ।
ਅੱਛਾ
ਥੋੜੇ ਥੋੜੇ ਥਾਂ ਵੀ ਦੀ ਪਾਣੀ ਟਪਾ ਦਿੰਦੇ ਤੇ ਉਹਨਾਂ ਤੋਂ ਐਂ ਕਰ ਲੈਂਦੇ, ਫਿਰ ਉਹ ਦੂਜਾ ਪਾਸਾ ਕਰ ਲਿਆ।
ਅੱਛਾ
ਹੂੰ ਦੋਨੋਂ ਸਾਈਡਾਂ ਵਿੱਚ ਦੀ ਪਾਣੀ ਟਪਾ ਕੇ।
ਹਾਂਜੀ,
ਅੱਛਾ। ਇਹ ਫਿਰ ਪੁਲ ਮਤਲਬ ਕਿੰਨੇ ਕੁ ਚਿਰ 'ਚ ਬਣ ਕੇ ਤਿਆਰ ਹੋ ਗਿਆ ਸੀਗਾ ਇਹ?
ਮੈਨੂੰ ਲੱਗ ਗਏ ਦੋ ਤਿੰਨ ਸਾਲ ਹੈ ਨਾ, ਤਿੰਨ ਸਾਲ ਲੱਗ ਗਏ ਸੀਗੇ ਜੀ।
ਤਿੰਨ ਕੁ ਸਾਲ ਲੱਗ ਗਏ।
ਤਿੰਨ ਚਾਰ ਕਰੋੜ ਰੁਪਈਆ ਲੱਗਿਆ ਜੀ, ਇਹ ਵੀ ਐਂ ਬਣ ਗਿਆ।
ਤਿੰਨ ਪੈ- ਪੈਸਾ ਬਹੁਤ ਲੱਗਿਆ, ਸਰੀਆ ਬਹੁਤ ਮੋਟਾ ਪਾਇਆ।
ਅੱਛਾ।
ਹਾਂਜੀ।
ਹਾਂ ਜੀ ਹਾਂ।
ਤੇ ਇਹ ਮਤਲਬ ਉਦੋਂ ਪਹਿਲਾਂ ਇੱਥੇ ਕੋਈ ਲਾਂਘਾ ਪੁਲ ਸੀਗਾ ਕੋਈ ਇੱਥੋਂ ਦੀ ਲੰਘਣ ਵਾਲੇ?
ਨਹੀਂ, ਉੱਥੋਂ ਦੀ ਕਿਸ਼ਤੀ ਲੱਗਦੀ ਹੁੰਦੀ ਸੀਗੀ
ਨਹੀਂ ਜੀ,
ਅੱਛਾ
ਜਿੱਥੇ ਤੁਸੀਂ ਖੜੇ ਹੋ ਉੱਥੇ ਪਰਾਂ ਦੀ।
ਅੱਛਾ
ਹਾਂ, ਉਹ ਮੋੜ ਤੋਂ ਕਿਸ਼ਤੀ ਲੱਗਦੀ ਹੁੰਦੀ ਸੀ।
ਅੱਛਾ।
ਕਿਸ਼ਤੀ ਲੱਗਦੀ ਸੀ ਜਾਂ ਮੁੜ ਕੇ ਵਿੱਚ ਦੀ ਐ ਜਾ ਕੇ ਇਹਨੂੰ ਉੱਧਰ ਜਾ ਕੇ ਉੱਧਰ ਫਿਰ ਇਹਨੂੰ ਟਰੈਕਟਰ ਚੜ੍ਹਦੇ ਸੀ ਤਾਂ ਪਹਾੜ ਜਿਹਾ ਬਣਾਇਆ ਹੁੰਦਾ ਸੀ।
ਹਾਂ, ਘਾਟ ਜਿਹਾ ਬਣਾਇਆ ਹੋਇਆ ਸੀ ਪਾਣੀ ਦੇ ਵਿੱਚ ਦੀ ਘਾਟ ਜਿਹਾ ਬਣਾਇਆ ਵਿੱਚ ਦੀ ਲੰਘਦੇ ਸੀ ਪਾਣੀ ਦੇ।
ਮਤਲਬ ਵਿੱਚ ਦੀ ਲੰਘਦੇ ਸੀ। ਠੀਕ ਹੈ। ਸੋ ਇਹ ਸੀ ਦੋਸਤੋ ਇੱਥੋਂ ਦੀ ਇਸ ਪੁਲ ਦੀ ਦਾਸਤਾਨ ਜਿਹੜੀ ਬਾਈਆਂ ਨੇ ਦੱਸੀ ਹੈਗੀ ਹੈ ਕਿ ਪਹਿਲਾਂ ਇਹ ਪੁਲ ਨਹੀਂ ਸੀਗਾ, ਤੇ ਕਿਸ਼ਤੀ ਫਿਰ ਮਤਲਬ ਆਮ ਲੋਕ ਜਿਹੜੇ ਕਿਸ਼ਤੀ ਰਾਹੀਂ ਲੰਘਦੇ ਸੀ ਜਦ।
ਹਾਂ, ਕਿਸ਼ਤੀ ਰਾਹੀਂ ਲੰਘਦੇ ਸੀਗੇ ਜੀ। ਉਹ ਰੱਖਿਆ ਹੋਇਆ ਸੀ ਮੁੰਡਾ ਉਰੋਂ ਮਲਾਹ।
ਅੱਛਾ
ਹਾਂ, ਘਮੰਡਾ ਮਲਾਹ ਸੀ ਉਹਦਾ ਨਾਂ, ਉਹ ਰੱਖਿਆ ਹੋਇਆ ਸੀਗਾ।
ਅੱਛਾ ਅੱਛਾ
ਉਹ ਮਤਲਬ ਦਾਣੇ ਦੂਣੇ ਲੈ ਲੈਂਦਾ ਸੀਗਾ ਜੀ ਉਹ।
ਅੱਛਾ।
ਮਤਲਬ ਉਹ ਐਂ ਆਪਾਂ ਕਹਿ ਸਕਦੇ ਹਾਂ ਗੱਲ ਵੀ ਤਨਖਾਹ ਦੀ ਵੀ ਰੱਖਿਆ ਹੋਇਆ ਸੀ ਮਹੀਨੇ ਤੇ ਉਹ
ਹਾਂ, ਤਨਖਾਹ ਹੀ
ਹਾਂਜੀ ਹਾਂਜੀ, ਤਨਖਾਹ ਤੇ
ਉਹ ਫਿਰ ਇੱਧਰੋਂ ਲੋਕਾਂ ਨੂੰ।
ਸਾਰੇ ਆਉਂਦਾ ਜਾਂ ਦਾਣੇ ਦੂਣੇ ਲੈਂਦਾ ਸੀ ਉਹ ਪਿੰਡਾਂ 'ਚੋਂ,
ਦਾਣੇ ਲੈਂਦਾ ਸੀ, ਜਿਵੇਂ ਮਤਲਬ ਪਹਿਲਾਂ ਦਾਣੇ ਲੈਂਦੇ ਹੁੰਦੇ ਸੀਗੇ,
ਕੋਈ ਪੈਸੇ ਦੇ ਦਿੰਦਾ ਸੀ ਵਿਚਾਰਿਆਂ
ਅੱਛਾ।
ਕੋਈ ਪੈਸੇ ਦੇ ਦਿੰਦਾ ਸੀ।
ਕੋਲ ਦਸ ਵੀਹ ਰੁਪਏ ਜਿਵੇਂ ਕੋਈ ਹਿਸਾਬ।
ਅੱਛਾ
ਇੱਥੋਂ ਦਾ ਹੀ ਸੀ ਪੱਕਾ ਇਹਨਾਂ ਦੇ ਪਿੰਡ ਦਾ, ਢਾਣੀ ਬੱਬਨਪੁਰ ਦਾ।
ਅੱਛਾ।
ਹਾਂਜੀ
ਇਹ ਢਾਣੀ ਬੱਬਨਪੁਰ ਇੱਧਰ ਅੱਗੇ ਰਹਿ ਗਈ ਇਹ?
ਹਾਂ ਨਾ, ਢਾਣੀ ਬੱਬਨ ਆ ਗਈ ਆ, ਪਿੰਡ ਆ ਗਿਆ ਸਾਰਾ।
ਹਾਂਜੀ,
ਅੱਛਾ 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 ਅੱਛਾ।
ਘਰ ਦਿਖ ਰਹੇ ਨੇ। ਹਾਂ, ਨਾਲ ਹੀ ਆ ਗਈ ਢਾਣੀ ਬੱਬਨ, ਆ ਢਾਣੀ ਦੇ ਨੇ ਇਹਨਾਂ ਘਰ ਸਾਰੇ।
ਓਕੇ ਓਕੇ ਓਕੇ। ਹਾਂ, ਬਹੁਤ ਬਹੁਤ ਧੰਨਵਾਦ ਬਾਈ ਜੀ ਜਾਣਕਾਰੀ ਦੇਣ ਲਈ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਬਾਬਿਆਂ ਨੇ ਪਾਇਆ ਸੀ ਇਹ।
ਅੱਛਾ ਅੱਛਾ ਅੱਛਾ, ਠੀਕ ਹੈ।
ਸਮਾਨ ਬਾਬਿਆਂ ਨੇ ਦਿੱਤਾ।
ਪਿੰਡ ਦੇ ਇੱਥੇ ਦੇ ਪਿੰਡ ਦੀ ਸੇਵਾ ਹੀ ਆ। ਹੁਣ ਵੀ ਜਾਂਦੀ ਹੈ ਜੀ ਦਾਣੇ
ਅੱਛਾ
ਹਾਂ, ਦੋ ਸੌ ਰੁਪਇਆ ਕਿੱਲਾ ਜੀ
ਇੱਥੇ, ਹਾੜੀ ਸੋਹਣੀ ਦਾਣੇ ਜਾਂਦੇ
ਅੱਛਾ
ਇਹਨਾਂ ਦੀ ਬਾਸ਼,
ਉੱਥੇ ਅਨੰਦਪੁਰ ਸਾਹਿਬ।
ਅੱਛਾ
ਤੇ ਬਾਕੀ ਗੱਟਾ ਫਿਰ ਪੰਜ ਕਿੱਲਿਆਂ ਮਗਰ ਇੱਕ ਗੱਟਾ ਜੀਰੀ ਦਾ, ਇੱਕ ਕਣਕ ਦਾ।
ਅੱਛਾ ਅੱਛਾ।
ਬਾਸ਼ ਹੁਣ ਵੀ ਜਾਂਦੀ ਆ ਉੱਥੇ।
Okay okay.
ਮਤਲਬ ਪਿੰਡ ਦੀ ਸਰਦਾ ਵੀ ਹੈ ਵੀ ਚੱਲ ਕੋਈ ਗੱਲ ਨਹੀਂ ਯਾਰ, ਪੁੰਨੇ ਸਹੀ ਊਂ ਦਿੱਤਾ ਜਾਂਦਾ।
ਹਾਂ, ਨਹੀਂ ਇਹ ਵੀ ਇੱਕ ਬਹੁਤ ਵੱਡਾ ਕਾਰਜ ਆ, ਜਿਵੇਂ ਤੁਸੀਂ ਦੱਸ ਰਹੇ ਵੀ ਕਿਸ਼ਤੀਆਂ ਤੇ ਇੱਕ ਜਿਹੜੀ ਸਾਡੀ ਰੋਜ਼ ਮਹਾਰਾਜ ਦੀ ਜ਼ਿੰਦਗੀ ਆ ਹੁਣ, ਜਿਵੇਂ ਇੱਕ ਮਤਲਬ ਮੋਟਰਸਾਈਕਲ ਜਾਂ ਵਹੀਕਲ ਲੰਘੀ ਜਾਂਦੇ ਆਰਾਮ ਨਾਲ, ਹੈ ਨਾ,
ਹਾਂ ਜੀ, ਹਾਂ ਜੀ।
ਹਾਂਜੀ ਹਾਂਜੀ,
ਤੇ ਇੱਕ ਜਿਹੜੇ ਹੁਣ ਤੁਸੀਂ ਜਿਵੇਂ ਦੱਸਦੇ ਆ ਵੀ ਇਹਦੇ ਵਿੱਚ ਦੀ ਲੰਘਦੇ ਸੀਗੇ, ਫਿਰ ਜਦੋਂ ਵਿੱਚ ਦੀ ਲੰਘਦੇ ਸੀ ਪਾਣੀ ਚੱਲਦਾ ਹੁੰਦਾ ਸੀ ਇੱਥੇ?
ਜੀ ਨਾਲ ਪਾਣੀ ਚੱਲਦਾ ਹੁੰਦਾ ਜੀ, ਇੰਨਾ ਇੰਨਾ ਕੁ ਪਾਣੀ ਹੁੰਦਾ ਸੀ ਜੀ।
ਚੱਲਦਾ ਵੀ ਹੁੰਦਾ ਸੀ, ਇੰਨਾ ਇੰਨਾ ਕੁ ਪਾਣੀ ਚੱਲਦਾ ਹੁੰਦਾ ਸੀ।
ਲੋਕਾਂ ਨੂੰ ਆਦਤ ਬਣ ਲਈ ਸੀ ਨਾ ਜੀ, ਵਿੱਚ ਹੀ ਜਾਈ ਜਾਂਦੇ ਸੀ ਹੁਣ।
ਅੱਛਾ, ਆਹੀ ਲੰਘ ਜਾਂਦੇ ਸੀ
ਹਾਂਜੀ ਹਾਂਜੀ,
ਹਾਂ, ਇੰਨਾ ਕੁ
ਤੇ ਉਹ ਫਿਰ ਦੇਖਿਆ ਜੀ ਥੱਲੇ ਡੂੰਘਾਈ ਕਿੰਨੀ ਕੁ ਇਹਦੀ?
ਥੱਲੇ ਤਾਂ ਬਹੁਤ ਡੂੰਘਾਈ ਹੈ ਜੀ, ਥੱਲੇ ਤੇ ਹੋਊਗੀ ਘੱਟੋ ਘੱਟ ਪੰਜਾਹ ਫੁੱਟ ਇੱਥੋਂ ਲੈ ਕੇ।
ਨਹੀਂ ਤਾਂ ਬਹੁਤ ਡੂੰਘਾਈ ਹੈ ਜੀ ਸਾਡੇ। ਹਾਂ।
ਅੱਛਾ, ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੀ ਜਾਣਕਾਰੀ ਦੇਣ ਲਈ।
ਠੀਕ ਹੈ ਸਰ, ਓਕੇ।
ਦੋਸਤੋ, ਆਹ ਹੁਣ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾ ਰਹੇ ਹਾਂ, ਔਰ ਉਹ ਚੀਜ਼ ਦੇਖੋ, ਪਹਿਲਾਂ ਉਹਨਾਂ ਬਾਈਆਂ ਨੇ ਗੱਲਬਾਤ ਕੀਤੀ ਸੀਗੀ ਤੇ ਆਹ ਕੁਛ ਮਿੱਤਰ ਨੇ ਜਿਹੜੇ ਕਿ ਇਸ ਘੱਗਰ ਨਦੀ ਦੇ ਵਿੱਚੋਂ ਮੱਛੀ ਪਕੜ ਰਹੇ ਆ, ਮਛਲੀ ਪਕੜ ਰਹੇ ਆ। ਇਹ ਆਹ ਜਾਲ ਪਾਇਆ ਹੋਇਆ ਇਹਨਾਂ ਨੇ ਵਿੱਚ ਇਹਦੇ, ਤੇ ਆਹ ਦੇਖੋ, ਦੇਖਦੇ ਹਾਂ ਹੁਣ ਮੱਛੀ ਆਉਂਦੀ ਹੈ ਕਿ ਨਹੀਂ ਆਉਂਦੀ ਹੈ। ਇਹ ਇਸ ਤਰ੍ਹਾਂ ਕੱਢ ਰਹੇ ਨੇ ਇਹ, ਤੇ ਆਹ ਜਾਲ ਆ ਰਹੇ ਨੇ, ਤੇ ਆਹ ਦੇਖੋ ਜੀ ਮੱਛੀ ਪਕੜ ਰਹੇ ਆ। ਨਹੀਂ ਨਹੀਂ ਆਇਆ, ਮੱਛੀ ਨਹੀਂ ਆਇਆ, ਖਾਲੀ ਜਾਲ ਆ ਗਿਆ, ਵਿੱਚ ਡੰਡੇ ਆ ਗਏ ਇਹਦੇ ਲਿਆ ਕੇ।
ਨਹੀਂ ਆਇਆ ਅੰਕਲ, ਨਹੀਂ ਹੈ।
ਇਹ ਦੇਖੋ ਇਹਦਾ
ਦਿਖਾ ਦੇ ਕੱਟਾ, ਦਿਖਾ ਦੇ ਵੀਡੀਓ।
ਇਸਕੀ ਲੈ ਕੇ ਇਹ ਇਹ ਤਾਂ ਕੁਛ ਹੋਰ ਹੀ ਆ ਗਿਆ, ਤੇ ਡੰਡਾ ਜਿਹਾ ਆ ਗਿਆ ਵਿੱਚ ਤੇ ਮੱਛੀ ਤਾਂ ਨਹੀਂ ਆਈ।
ਫਿਰ ਡਾਲਖੰਡਾ
ਇਹ ਜਾਲ ਨਿਕਲ ਗਿਆ। ਔਰ ਉਧਰ ਸਾਹਮਣੇ ਵੀ ਦੇਖੋ, ਉਧਰ ਵੀ ਪਰਲੇ ਪਾਸੇ ਬੈਠੇ ਉਹ ਵੀ ਮੱਛੀਆਂ ਪਕੜ ਰਹੇ ਆ। ਉਹ ਕੁਛ ਹੋਰ ਤਰੀਕੇ ਨਾਲ ਉਹਨਾਂ ਨੇ ਵੀ ਸ਼ਾਇਦ ਜਾਲ ਲਾਇਆ ਹੋਇਆ। ਇਹ ਵੀ ਪਾਣੀ ਵੱਧ ਰਿਹਾ
কি ছিল জানা পড়েছিল, মাছ পড়েছিল একটা, চলে ডালখানা লিয়ে।
ਤੇ ਇਹਨਾਂ ਦੇ ਵਿੱਚ ਜਿਹੜਾ ਆਹ ਦੂਰ ਤੱਕ ਜਿਹੜਾ ਹੈਗਾ ਪਾਣੀ ਪਾਣੀ ਦੇਖੋ।
ਆਹ ਜਿਵੇਂ ਬਣਾਇਆ ਹੋਇਆ ਹੈ। आपको क्या होता है? ਤਾਂ ਦੋਸਤੋ, ਇਹ ਬਾਈ ਮੱਛੀਆਂ ਫੜਦੇ ਸੀ ਇੱਥੇ, ਇਹਨਾਂ ਨਾਲ ਗੱਲਬਾਤ ਕਰਦੇ ਆ। तो आप मछली रोज पकड़ने आते हो यहाँ पे?
नहीं, रोज नहीं,
कभी कभी।
कभी कभी।
छुट्टी मिला तो आ रहा है, नहीं तो
तो यहाँ पे मछली कितनी की मछली मिल, मिल जाती है?
बस दो चार ठो मिल जाता है, हो गया।
भोजन मिल जाता है। तो आज पकड़ी कुछ?
तो दो तीन ठो पकड़े बस।
दिखाना एक बार। तो ये दोस्तों, इनमें से मछली पकड़ी है, ये देखो, ये पकड़ा हुआ है। थोड़ा जाल खोल, जाल खोल लो थोड़ा। तो ये एक मिनट, आपका जाल दिखाना खोल के, थोड़ा थोड़ा सा खोल के दिखाना, या यहीं पे खोल के दिखा दो आप थोड़ा सा।
ये नहीं यही कर देखना नहीं मिल।
ये ये ਜਾਲ ਹੈ ਦੋਸਤੋ, तो ਇਸ ਜਾਲ ਦੇ ਨਾਲ ਜਿਹੜੇ ਹੈਗੇ ਆ ਇਹ ਮੱਛਲੀਆਂ ਪਕੜਦੇ ਨੇ ਲਿਆ ਕੇ। तो जस
पानी ज़्यादा है तो कहीं कहीं होगा मच्छी।
तो उसका कारण ये तो मछली नीचे चली जाती है, जाल में नहीं आती है।
हाँ,
अगर पानी कम हो तो फिर मछली ज़्यादा आती है ना।
नहीं,
ओके, आप कहाँ कहाँ पे करते हो?
बदल का नहर में।
बादल नहर पे। तो वहाँ पे नहर में भी पानी है, वहाँ पे मछली नहीं आती है क्या?
वहाँ ज़्यादा रह चल रहा है ना।
वहाँ मछली,
अच्छा
वहाँ पानी का ज़्यादा गया है, बहाव है।
अच्छा, बहाव ज़्यादा है।
हाँ,
तो इसका भी हिसाब होता है कोई भी, मतलब पानी ज़्यादा बहाव में मछली पकड़ना या कम बहाव में?
क्या हिसाब है, मार लिया थोड़ा बहुत चल दिए हैं, नहीं तो जाते रहेगा पानी।